ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਪਾਤੜਾਂ ਦੇ ਵਿੱਚ। ਇੱਥੇ ਪ੍ਰਭਾਤ ਪੈਲਸ ਦੇ ਵਿੱਚ ਅੱਜ ਮਹਾਰਾਣੀ ਪਰਨੀਤ ਕੌਰ ਜੀ, ਭਾਜਪਾ ਉਮੀਦਵਾਰ ਜਿਹੜੇ ਨੇ, ਅੱਜ ਇੱਥੇ ਪਹੁੰਚੇ ਹੋਏ ਨੇ ਔਰ ਨੇੜੇ ਤੇੜੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਇਕੱਤਰ ਹੋ ਕੇ ਅੱਜ ਉਹਨਾਂ ਦੇ ਨਾਲ ਇੱਥੇ ਮੁਲਾਕਾਤ ਉਹਨਾਂ ਨਾਲ ਕੀਤੀ ਜਾ ਰਹੀ ਹੈ। ਔਰ ਅਸੀਂ ਲੋਕਾਂ ਨੇ ਵੱਧ ਤੋਂ ਵੱਧ ਆਪਣੇ ਮੁੱਦੇ ਜਿਹੜੇ ਹਨ ਉਹ ਵੀ ਮਹਾਰਾਣੀ ਪਰਨੀਤ ਕੌਰ ਜੀ ਦੇ ਅੱਗੇ ਰੱਖੇ। ਸਾਰੀ ਗੱਲਬਾਤ ਤੁਹਾਨੂੰ ਉਹਨਾਂ ਦੇ ਜ਼ੁਬਾਨੀ ਸੁਣਾਉਂਦੇ ਹਾਂ ਔਰ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਗੁਰਬਖਸ਼ ਸਿੰਘ ਪੰਨੂ, ਵਾਈਸ ਪ੍ਰਧਾਨ ਬੀਜੇਪੀ ਮੰਡਲ ਘੱਗਾ, ਤੇ ਮੇਰੀ ਵਾਈਫ ਨਗਰ ਕੌਂਸਲ ਘੱਗਾ ਤੋਂ ਕੌਂਸਲਰ ਨੇ। ਮਹਾਰਾਣੀ ਸਾਹਿਬਾ, ਨਗਰ ਪੰਚਾਇਤ ਘੱਗਾ ਨੂੰ ਭੰਗ ਹੋਏ ਨੂੰ ਤਕਰੀਬਨ ਵੀਹ ਮਹੀਨੇ ਹੋ ਚੁੱਕੇ ਨੇ, ਜਿਸ ਦੌਰਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਸਾਡੇ ਲਾਭਪਾਤਰੀ ਨੇ, ਉਹਨਾਂ ਦੇ ਬਹੁਤ ਸਾਰੇ ਲਾਭਪਾਤਰੀਆਂ ਦੀਆਂ ਪੇਮੈਂਟਾਂ ਰੁਕੀਆਂ ਹੋਈਆਂ ਨੇ ਤੇ ਕੁਝ ਜਿਹੜੇ ਨਵੇਂ ਵੀ ਨੇ, ਜਿਨ੍ਹਾਂ ਨੇ ਨਵੇਂ ਫਾਰਮ ਅਪਲਾਈ ਕਰਨੇ ਨੇ, ਉਹ ਵੀ ਅਪਲਾਈ ਨਹੀਂ ਹੋ ਰਹੇ। ਬਹੁਤ ਸਾਰੇ ਗਰੀਬ ਪਰਿਵਾਰ ਨੇ ਜਿਹੜੇ ਐਸੇ ਨੇ ਜਿਨ੍ਹਾਂ ਦੇ ਮਕਾਨ ਦੀ ਛੱਤ ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਸੋ ਇਸ ਪਾਸੇ ਵੀ ਧਿਆਨ ਦਿੱਤਾ ਜਾਵੇ। ਤੁਸੀਂ ਨੇ ਮਹਾਰਾਣੀ ਸਾਹਿਬ, ਸਾਡੀ ਇੱਕ ਬਹੁਤ ਮਹੱਤਵਪੂਰਨ ਮੰਗ ਸੀ ਸਮਰਸੀਬਲ ਬੋਰਾਂ ਦੀ, ਉਹ ਤੁਸੀਂ ਨੇ ਪੂਰੀ ਕੀਤੀ ਤੇ ਸਾਡੇ ਜਿਹੜੇ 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 ਇਲਾਕਿਆਂ ਦੇ ਵਿੱਚੋਂ ਸਮਰਸੀਬਲ ਬੋਰ ਲੱਗੇ ਨੇ, ਸਾਨੂੰ ਉੱਥੋਂ ਬਹੁਤ ਭਰਵੀਂ ਵੋਟ ਪਈ ਹੈ। ਜਿੱਥੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਪਏ ਨੇ, ਉਹ ਸਾਡਾ ਸਤੱਤਰ ਨੰਬਰ ਬੂਥ ਹੈ ਮੇਰਾ ਆਪਣਾ ਜੀ, ਜਿੱਥੋਂ ਮੇਰੇ ਵਾਈਫ ਕਾਉਂਸਲਰ ਨੇ ਇਸ ਟਾਈਮ। ਉੱਥੋਂ ਇੱਕ ਸੌ ਚੁਰਾਸੀ ਵੋਟਾਂ ਨੇ ਜਿਹੜੀਆਂ ਮਹਾਰਾਣੀ ਸਾਹਿਬ ਬੀਜੇਪੀ ਨੂੰ ਤੁਹਾਨੂੰ ਪਈਆਂ ਨੇ, ਇੱਕ ਸੌ ਚੌਵੀ ਵੋਟਾਂ ਮੌਜੂਦਾ ਸਰਕਾਰ ਨੂੰ ਪਈਆਂ ਨੇ, ਆਮ ਆਦਮੀ ਪਾਰਟੀ ਨੂੰ, ਛਪੰਜਾ ਚੁਰੰਜਾ ਵੋਟਾਂ ਕਾਂਗਰਸ ਨੂੰ ਤੇ ਚੌਂਤੀ ਵੋਟਾਂ ਪਈਆਂ ਨੇ ਜਿਹੜੀਆਂ ਅਕਾਲੀ ਦਲ ਨੂੰ। ਉਸ ਬੂਥ ਦੇ ਵਿੱਚੋਂ ਬੀਜੇਪੀ ਟੌਪ ਹੋ ਕੇ ਉੱਭਰੀ ਹੈ ਤੇ ਘੱਗੇ ਦੇ ਵਿੱਚੋਂ ਸਾਰੇ ਬੂਥਾਂ ਤੋਂ ਸਭ ਤੋਂ ਵੱਧ ਵੋਟਾਂ ਸਾਡੇ ਬੂਥ ਤੇ ਪਈਆਂ ਨੇ। ਮੇਰੇ ਨਾਲ ਗੁਰਵਿੰਦਰ ਸਿੰਘ ਹੈ, ਅਸੀਂ ਸਾਰਿਆਂ ਨੇ ਰਲ ਕੇ ਮਿਹਨਤ ਕੀਤੀ ਹੈ ਤੇ ਅਸੀਂ ਟੌਪ ਕੀਤਾ। ਸੋ ਸਾਨੂੰ ਥੋੜੀ ਜਿਹੀ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ ਤਾਂ ਜੋ ਅਸੀਂ ਅੱਗੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਅਸੀਂ ਵੱਧ ਚੜ ਕੇ ਬੀਜੇਪੀ ਨੂੰ ਪ੍ਰਮੋਟ ਕਰ ਸਕੀਏ। ਤੇ ਮਹਾਰਾਣੀ ਸਾਹਿਬ, ਇੱਕ ਸਾਡਾ ਅਸੀਂ ਤੁਹਾਨੂੰ ਇੱਕ ਡਿਮਾਂਡ ਹੋਰ ਰੱਖੀ ਸੀ ਸਾਡੇ ਪਿੰਡ ਦੇ ਟੋਭੇ ਦੀ। ਸੋ ਬੇਨਤੀ ਹੈ ਕਿ ਉਸ ਦੇ ਨਵੀਨੀਕਰਨ, ਉਸ ਦੇ ਸੁੰਦਰੀਕਰਨ ਦੇ ਲਈ ਵੀ ਉਪਰਾਲੇ ਕੀਤੇ ਜਾਣ, ਪ੍ਰਧਾਨ ਮੰਤਰੀ ਸਾਹਿਬ ਦੀ ਕੋਈ ਯੋਜਨਾ ਲੈ ਕੇ ਆਈ ਜਾਵੇ। ਸੋ thank you ਮਹਾਰਾਣੀ ਸਾਹਿਬ, ਅਸੀਂ ਜੋ ਵੀ ਤੁਹਾਨੂੰ ਕਹਿੰਦੇ ਹਾਂ, ਤੁਸੀਂ ਸਾਡੀ ਹਰ ਡਿਮਾਂਡ ਪੂਰੀ ਕਰਦੇ ਹੋ। ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਹੋਰ ਕਿਸੇ ਨੇ?
ਸਾਹਿਬ, ਮਹਾਰਾਣੀ ਸਾਹਿਬ, ਸਤਿ ਸ਼੍ਰੀ ਅਕਾਲ। ਰਿਸਪੈਕਟਡ ਨਰਸੋਮ ਜੀ ਤੇ ਲਾਲੀ ਜੀ, ਮਹਾਰਾਣੀ ਸਾਹਿਬ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਸਤਪਾਲ ਕਲਵਾਣੂ, ਕਲਵਾਣੂ ਪਿੰਡ ਤੋਂ ਆਪਣਾ ਵਾਈਸ ਪ੍ਰੈਜ਼ੀਡੈਂਟ। ਸਾਡੇ ਪਿੰਡ ਦੇ ਵਿੱਚੋਂ ਜਿਹੜੀ ਵੋਟ ਗਰੋਥ ਹੋਈ ਹੈ, ਪੰਜ ਸੌ ਤਰਤਾਲੀ ਵੋਟਾਂ ਪਈਆਂ ਨੇ ਆਪਾਂ ਨੂੰ। ਦੂਜੇ ਨੰਬਰ ਤੇ ਕਾਂਗਰਸ ਸੀ ਜੀ, ਤੀਜੇ ਤੇ ਆਮ ਆਦਮੀ ਪਾਰਟੀ ਸੀ। ਜਿਹੜੀ ਮੇਰੀ ਟੀਮ ਟੀਮ ਦੇ ਵਿੱਚ ਸਾਡੇ ਸਾਬਕਾ ਸਰਪੰਚ ਰਾਮਪਾਲ ਜੀ ਤੇ ਗੇਲਾ ਖਾਨ ਜੀ ਤੇ ਟੇਕਾ ਚੌਧਰੀ ਤੇ ਕਪਿਲ ਸ਼ਰਮਾ ਜੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇੰਨੇ ਵਿਰੋਧ ਦੇ ਵਿੱਚ ਵੀ ਵੋਟ ਦਾ ਗਰੋਥ ਵਧਾਇਆ। ਤੇ ਮਹਾਰਾਣੀ ਸਾਹਿਬ, ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਕਿ ਇੱਕ ਦਿਨ ਟਾਈਮ ਕੱਢ ਕੇ ਸਾਡੇ ਕਲਵਾਣੂ ਪਿੰਡ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਤਾਂ ਕਿ ਸਾਡੇ ਵਰਕਰਾਂ ਦਾ ਹੌਸਲਾ ਵਧੇ। ਤੇ ਨਾਲ ਇੱਕ ਬੇਨਤੀ ਹੋਰ ਕਰਨਾ ਚਾਹੁੰਦੇ ਆ, ਜਿੰਨੇ ਵੀ ਸਾਡੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਸੜਕਾਂ ਨੇ, ਉਹ ਸੜਕਾਂ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਰਾਤ ਨੂੰ ਬੰਦਾ ਮਤਲਬ ਕਿ ਕੀ ਹੈਗਾ, ਨੋਰਮਲ ਸਪੀਡ ਦੇ ਵਿੱਚ ਵੀ ਜਾਂਦਾ ਤਾਂ ਵੀ ਡੱਗਿਆ, ਮਤਲਬ ਕਿ ਟੋਇਆਂ ਦੇ ਵਿੱਚ ਡਿੱਗਦਾ ਡਿੱਗਦਾ ਜਾਂਦਾ।
ਮਾੜਾ ਜਿਹਾ ਸ਼ਾਰਟ, ਸਤਪਾਲ ਜੀ।
ਤੇ ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਾਰਾਣੀ ਸਾਹਿਬ, ਜੇਕਰ ਪ੍ਰੈਸ਼ਰ ਪਵੇ ਸਰਕਾਰ ਤੇ, ਅਸੀਂ ਪ੍ਰੈਸ ਰਾਹੀਂ ਵੀ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਤਕਰੀਬਨ ਬਾਹਮਣ ਮਾਜਰੇ ਮਤਲਬ ਕਿ ਕੀ ਹੈਗਾ ਧਰਨਾ ਲਾ ਕੇ ਉਹ ਚੀਜ਼ ਦਾ ਵਿਰੋਧ ਜਤਾਇਆ ਗਿਆ। ਕਲਵਾਣੂ ਪਿੰਡ ਨੂੰ ਜਿਹੜੀ ਬਾਦਸ਼ਾਹਪੁਰ ਨੂੰ ਸੜਕ ਜਾਂਦੀ ਹੈ ਕਿ ਚੀਕੇ ਨੂੰ ਟੱਚ ਕਰਦੀ ਹੈ, ਉਹ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਬੇਨਤੀ ਕਰਨਾ ਚਾਹੁੰਦੇ ਆ ਮਹਾਰਾਣੀ ਸਾਹਿਬ, ਸਾਡੇ ਕੀ ਹੈ ਇੱਕ ਦਿਨ ਪਿੰਡ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ। Thank you ਜੀ, ਧੰਨਵਾਦ।
ਅ, ਅੱਜ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੈਂਬਰਸ਼ਿਪ ਡਰਾਈਵ ਬੀਜੇਪੀ ਦੀ ਸ਼ੁਰੂ ਹੋਈ ਹੈ ਔਰ ਮੈਨੂੰ ਅ, ਜ਼ਿੰਮੇਵਾਰੀ ਦਿੱਤੀ ਸੀ ਇਸ ਇਲਾਕੇ ਦੀ। ਤਾਂ ਮੈਂ ਜਿਹੜੇ ਸਾਡੇ ਪ੍ਰਧਾਨ ਹੈ ਹਰਮੇਸ਼ ਜੀ, ਸਾਡੇ ਮੰਡਲ ਦੇ ਪ੍ਰਧਾਨ, ਸਾਡੇ ਅਹੁਦੇਦਾਰ, ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰਧਾਨ ਨੇ ਅ, ਹਰਮੇਸ਼ ਜੀ ਔਰ ਬਾਕੀ ਸਾਰੇ ਮੰਡਲਾਂ ਦੇ ਪ੍ਰਧਾਨ ਔਰ ਸਾਡੇ ਲੀਡਰ ਸਾਹਿਬਾਨ ਇਹ ਇੱਥੇ ਆਏ। ਇਹ ਅਸੀਂ ਨਾਲ ਦੀ ਨਾਲ ਪਹਿਲੇ ਰੱਖ ਚੁੱਕੇ ਸੀ ਇੱਕ ਧੰਨਵਾਦੀ ਦੌਰਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਹੈ, ਕਰਦੀ ਹਾਂ ਜਿਨ੍ਹਾਂ ਨੇ ਸਾਥ ਦਿੱਤਾ ਔਰ ਇਲੈਕਸ਼ਨਾਂ ਦੇ ਵਿੱਚ ਕੰਮ ਕੀਤਾ। ਬੜਾ ਔਖਾ ਸਮਾਂ ਸੀ, ਇਹਦੇ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਤੁਹਾਡੇ ਰਾਹੀਂ ਵੀ ਬਹੁਤ ਬਹੁਤ ਧੰਨਵਾਦ। ਔਰ ਪੂ- ਆਸ ਹੈ ਮੈਨੂੰ ਕਿ ਇਸ ਤਰੀਕੇ ਦੇ ਨਾਲ ਬੀਜੇਪੀ ਪਾਰਟੀ ਵਧੂਗੀ, ਪਹਿਲੇ ਨਾਲੋਂ ਜਿਹੜੀ ਮੈਂਬਰਸ਼ਿਪ ਸੀ ਉਹ ਵਧੂਗੀ ਔਰ ਸਾਡੇ ਮੈਂਬਰ ਵਧਣਗੇ ਔਰ ਪਾਰਟੀ ਹੋਰ ਮਜ਼ਬੂਤ ਹੋਏਗੀ।
ਦੋ ਤਰੀਕ ਨੂੰ ਪ੍ਰਧਾਨ ਮੰਤਰੀ ਜੀ ਨੇ ਦਿੱਲੀ ਆਪਣੀ ਮੈਂਬਰਸ਼ਿਪ ਲਿੱਤੀ ਸੀ ਨਾਡਾ ਜੀ ਤੋਂ, ਔਰ ਕੱਲ੍ਹ ਚੰਡੀਗੜ੍ਹ ਦੇ ਵਿੱਚ ਸਾਡੇ ਸਟੇਟ ਦੇ ਪ੍ਰਧਾਨ ਸੁਨੀਲ ਜਾਖੜ ਜੀ, ਉਹਨਾਂ ਨੇ ਮੈਂਬਰਸ਼ਿਪ ਲਿੱਤੀ ਔਰ ਉਹਨਾਂ ਦੇ ਨਾਲ ਅਸੀਂ ਸਾਰਿਆਂ ਨੇ ਵੀ ਉੱਥੇ ਮੈਂਬਰਸ਼ਿਪ ਲਿੱਤੀ। ਤਾਂ ਅੱਜ ਇੱਥੇ ਆ ਕੇ ਸਾਡੇ ਕਈ ਲੋਕਾਂ ਨੇ ਮੈਂਬਰਸ਼ਿਪ ਲਿੱਤੀ ਔਰ ਅਸੀਂ ਅੱਗੇ ਇਹ ਮੰਡਲ ਦੇ ਰਾਹੀਂ, ਮੰਡਲਾਂ ਦੇ ਰਾਹੀਂ ਇਹ ਹੋਰ ਵਧਾਵਾਂਗੇ।
ਐਮਐਲਏ ਸਾਹਿਬ, ਸ਼ਹਿਰ ਦਾ ਮੁੱਦਾ ਉੱਠਿਆ ਓਵਰ ਬ੍ਰਿਜ ਦਾ ਬਣਾਉਣ ਦਾ, ਕੀ ਲੱਗਦਾ ਵੀ ਇਹ ਆਉਣ ਵਾਲੇ ਸਮੇਂ 'ਚ?
ਜਿਹੜਾ ਓਵਰ ਬ੍ਰਿਜ ਦਾ ਮੁੱਦਾ ਇਹ ਮੇਰੇ ਕੋਲ ਪਹਿਲੇ ਵੀ ਲੈ ਕੇ ਆਏ ਸੀ ਇਹਨਾਂ, ਇਹ ਮੁੱਦਾ ਮੈਨੇ ਜੋ National Highway Authority of India ਹੈ, ਜਿਨ੍ਹਾਂ ਦੇ ਹੈੱਡ ਹੈਗੇ ਨੇ, ਪੰਚਕੂਲੇ ਬੈਠਦੇ ਨੇ ਵਿਪਨੇਸ਼ ਵਿਪਨੇਸ਼ ਸ਼ਰਮਾ ਜੀ, ਉਹਨਾਂ ਕਨੀ ਭੇਜਿਆ।
ਵਿਪਨੇਸ਼ ਸ਼ਰਮਾ ਜੀ।
ਉਹ ਉਹਨਾਂ ਨੇ ਟੀਮ ਵੀ ਭੇਜੀ ਇੱਥੇ, ਉਹਨਾਂ ਨੇ ਸਾਰਾ ਦੇਖਿਆ ਵੀ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਔਰ ਉਹਦੇ ਮੁਤਾਬਕ ਅਸੀਂ ਅੱਗੇ ਗਡਕਰੀ ਸਾਹਿਬ ਕੋਲ ਜਾਵਾਂਗੇ ਇਹਦਾ ਪ੍ਰੋਜੈਕਟ ਬਣਾ ਕੇ।
ਕਿਸਾਨਾਂ ਦਾ ਮੁੱਦਾ ਵੀ ਜਿਹੜਾ।
ਕਿਸਾਨਾਂ ਦਾ ਤਾਂ ਸਭ ਤੋਂ ਵੱਡਾ ਮੁੱਦਾ ਅੱਜ ਦੇ ਦਿਹਾੜੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਹੈ, ਔਰ ਉਹਨਾਂ ਦੇ ਮੁੱਦੇ ਨੂੰ ਠੀਕ ਹੋਣ ਦੇ ਨਾਲ ਸਾਰਿਆਂ ਤੇ ਅਸਰ ਪੈ ਰਿਹਾ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਜੀ ਦੀ ਗਵਰਨਮੈਂਟ ਪੂਰੀ ਤਿਆਰ ਹੈ ਗੱਲਬਾਤ ਕਰਨ ਲਈ, ਔਰ ਹੁਣ ਆਪਣੇ ਹਾਈ ਕੋਰਟ, ਸੁਪਰੀਮ ਕੋਰਟ ਨੇ ਇੱਕ ਰਿਟਾਇਰਡ ਜਸਟਿਸ ਦੇ ਹੇਠਾਂ ਇੱਕ, ਕੱਲ੍ਹ ਸਾਨੂੰ ਪਤਾ ਚੱਲਿਆ ਕਿ ਇੱਕ ਕਮੇਟੀ ਬਿਠਾਈ ਹੈ ਜਿਹੜੀ ਜਿਹਦੇ ਵਿੱਚ ਕਿਸਾਨਾਂ ਪ੍ਰਤੀ, ਖੇਤੀਬਾੜੀ ਪ੍ਰਤੀ ਐਕਸਪਰਟ ਵੀ ਹੈਗੇ ਨੇ। ਉਹਨਾਂ ਨੂੰ ਉਸ ਦੇ ਵਿੱਚ ਪਾਇਆ ਕਿ ਕਿਸਾਨਾਂ ਦੀ ਗੱਲ ਉਹਨਾਂ ਦੀ ਸੰਤੁਸ਼ਟੀ ਦੇ ਲਈ ਇਹ ਸਾਰੇ ਬੈਠ ਕੇ ਇੱਕ ਕੋਈ ਸਮਝੌਤਾ ਕਰਨ, ਜਿਹਦੇ ਨਾਲ ਕਿਸਾਨ ਵੀ ਔਰ ਗਵਰਨਮੈਂਟ ਵੀ ਇੱਕ ਦੂਜੇ ਦਾ ਪੱਖ ਮੁੱਖ ਰੱਖ ਕੇ ਇਹ ਸਮਝੌਤਾ ਹੋਏ। ਇਹਦੇ ਲਈ ਮੇਰੇ ਖਿਆਲ 'ਚ ਇੱਕ ਇੱਕ ਪੰਜਾਬੀ ਸ਼ੁਭ ਚਿੰਤਕ ਹੈ। ਮੈਂ ਤਾਂ ਜ਼ਰੂਰ ਚਾਹੁੰਦੀ ਹਾਂ ਕਿ ਸਾਡੇ ਇੱਕ ਬਹੁਤ ਸਤਿਕਾਰਯੋਗ ਅੰਗ ਨੇ ਕਿਸਾਨ, ਉਹਨਾਂ ਦਾ ਸਮਝੌਤਾ ਹੋਏ ਔਰ ਜਿਹੜੇ ਦੂਜੇ ਵਰਗਾਂ ਦੇ ਉੱਤੇ ਇਹਨਾਂ ਦਾ ਫਰਕ ਪੈ ਰਿਹਾ ਹੈ, ਜਿਨ੍ਹਾਂ ਦੇ ਕਾਰੋਬਾਰ ਰੁਕੇ ਪਏ ਨੇ, ਉਹ ਵੀ ਅੱਗੇ ਵੱਧ ਸਕਣ ਔਰ ਅਸੀਂ ਇਕੱਠੇ ਵਪਾਰੀ ਔਰ ਕਿਸਾਨ ਔਰ ਮਜ਼ਦੂਰ ਇਕੱਠੇ ਹੋ ਕੇ ਆਪਣੇ ਸੂਬੇ ਪੰਜਾਬ ਦਾ ਇਹ ਜਿਹੜਾ ਅੱਗੇ ਭਵਿੱਖ ਹੈ, ਇਹ ਵਧੀਆ ਬਣਾਈਏ।
ਤੇ ਮੈਡਮ, ਲੋਕਾਂ ਨੇ ਸੜਕਾਂ ਦਾ ਵੀ ਮੁੱਦਾ ਚੁੱਕਿਆ ਵੀ ਪਿੰਡ ਸੜਕਾਂ ਵੀ ਖਰਾਬ ਜਾਂ ਖੱਡੇ ਪਏ, ਉਹਨਾਂ ਦਾ ਤੁਸੀਂ ਕੀ ਕਰੋਗੇ?
ਦੇਖੋ, ਉਹਦਾ ਮੈਂ ਕੁਛ ਨਹੀਂ ਕਰ ਸਕਦੀ। ਮੈਂ ਚਿੱਠੀ ਲਿਖ ਸਕਦੀ ਹਾਂ, ਮੈਂ ਡੈਲੀਗੇਸ਼ਨ ਲਿਜਾ ਸਕਦੀ ਹਾਂ। ਇਹ ਜੋ ਸਟੇਟ ਲੈਵਲ ਦਾ ਮਸਲਾ ਹੈ, ਜੋ ਮੌਜੂਦਾ ਸਰਕਾਰ ਹੈ ਉਹਨਾਂ ਦਾ ਮਸਲਾ ਹੈਗਾ, ਇਹ ਉਹਨਾਂ ਨੂੰ ਹੱਲ ਕਰਨਾ ਪਊਗਾ।
ਤੇ ਮੈਂਬਰਸ਼ਿਪ ਦਾ
ਮੈਮ, ਜਿਹੜੀਆਂ ਸੜਕਾਂ ਬੰਦ ਕੀਤੀਆਂ ਗਈਆਂ ਨੇ, ਗਡਕਰੀ ਜੀ ਦਾ ਬਿਆਨ ਆਇਆ ਸੀਗਾ ਕਿ ਨੈਸ਼ਨਲ
ਇੱਕ ਹਾਂਜੀ, ਮੈਂ ਕਰਦੀ ਹਾਂ।
ਗਡਕਰੀ।
ਜਿੰਨੇ ਐਕਸਪ੍ਰੈਸ ਵੇ ਬਣ ਰਹੇ ਸੀਗੇ, ਗਡਕਰੀ ਜੀ ਦਾ ਬਿਆਨ ਆਇਆ ਸੀ ਪ੍ਰੋਜੈਕਟ ਬੰਦ ਕਰ ਦਿੱਤੇ ਗਏ।
ਕੀ ਉਹਨਾਂ ਦੇ ਵਿੱਚ ਕੋਈ ਪ੍ਰਗਤੀ ਹੋਈ ਹੈ ਜਾਂ ਫਿਰ ਉਹ ਬਿਲਕੁਲ ਬੰਦ ਕਰ ਦਿੱਤੇ?
ਦੇਖੋ, ਕੁਝ ਬੰਦ ਹੋ ਗਏ ਨੇ, ਕੁਝ ਰੁਕੇ ਹੋਏ ਨੇ। ਉਹ ਪ੍ਰਧਾਨ ਮੰਤਰੀ ਜੀ ਬਹੁਤ ਉਸ ਤੇ ਚਿੰਤਤ ਨੇ। ਉਹਨਾਂ ਨੇ ਆਪ ਇੱਕ ਮੀਟਿੰਗ ਕਾਲ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਇਹਦਾ ਖਾਸ ਕਰਕੇ ਜਿਹੜਾ ਜੰਮੂ ਕਟੜਾ ਹਾਈਵੇ ਹੈ, ਤੁਹਾਡੇ ਵਿੱਚੋਂ ਵੀ ਲੰਘਦਾ, ਕਿ ਇਹਦਾ ਅਸੀਂ ਦੇਖੀਏ ਵੀ ਕੀ ਹੱਲ ਕੱਢ ਸਕਦੇ ਹਾਂ।
ਹਾਂਜੀ।
ਤਾਂ ਇਹਦੇ ਵਿੱਚ ਸਟੇਟ ਗਵਰਨਮੈਂਟ ਦਾ ਵੀ ਪੋਜ਼ੀਟਿਵ ਹਿੱਸਾ ਹੋਣਾ ਚਾਹੀਦਾ, ਰੋਲ ਹੋਣਾ ਚਾਹੀਦਾ, ਔਰ ਮੇਰੇ ਖਿਆਲ 'ਚ ਹੋਊਗਾ ਔਰ ਫਿਰ ਇਹ ਪ੍ਰੋਜੈਕਟ ਹੋਊਗਾ। ਔਰ ਅਸੀਂ ਆਸ ਰੱਖਦੇ ਹਾਂ ਕਿ ਹੋਰ ਪ੍ਰੋਜੈਕਟ ਵੀ, ਬੜੇ ਪ੍ਰੋਜੈਕਟ ਆਏ ਹੋਏ ਸੀ ਹੋਰ ਸਟੇਟਾਂ ਦੇ ਸੂਬਿਆਂ ਦੇ ਵਿੱਚ, ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਇੱਥੇ ਵੀ ਚੱਲਣ। ਔਰ ਇਹ ਮੈਂ ਭਗਵੰਤ ਮਾਨ ਜੀ ਨੂੰ ਆਪਣੇ ਵੱਲੋਂ ਤਾਂ ਬੇਨਤੀ ਕਰਦੀ ਹਾਂ, ਤੁਹਾਡੇ ਸਾਰਿਆਂ ਵੱਲੋਂ ਵੀ ਕਰਦੀ ਹਾਂ ਕਿ ਇਹ ਸਟੇਟ ਦੀ ਤਰੱਕੀ ਲਈ ਬਹੁਤ ਜ਼ਰੂਰੀ ਹੈ, ਪੂਰਾ ਪ੍ਰਯਾਸ ਕਰਨ ਕਿ ਸਿਰੇ ਚੜ੍ਹਨ।
ਮੈਮ, ਰੇਲ ਲਾਈਨ ਦਾ ਮੁੱਦਾ ਬੜੇ ਚਿਰ ਦਾ ਸੀਗਾ।
ਜਿਹੜੀ ਮੈਂਬਰਸ਼ਿਪ ਦੀ ਅੱਜ ਸ਼ੁਰੂਆਤ ਕੀਤੀ ਆ, ਇਹ ਪਿੰਡਾਂ 'ਚ ਵੀ ਜਾਊਗੀ ਹੁਣ ਅੱਗੇ ਆਉਣ ਵਾਲੇ ਟਾਈਮ?
ਹਾਂ, ਨਹੀਂ, ਇਹ ਮੈਂਬਰਸ਼ਿਪ ਤਿੰਨ ਸਾਲਾਂ ਬਾਅਦ ਜਾਂ ਛੇ ਸਾਲਾਂ ਬਾਅਦ, ਜਿਸ ਤਰ੍ਹਾਂ ਬੀਜੇਪੀ ਦਾ ਸਿਸਟਮ ਹੈਗਾ ਉਹਦੇ ਮੁਤਾਬਕ ਇਹ ਮੈਂਬਰਸ਼ਿਪ ਆਈ ਹੈ, ਟਾਈਮ ਸਿਰ ਆਈ ਹੈ। ਔਰ ਇਹ ਪਿੰਡ ਪਿੰਡ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਂਬਰ ਬਣਨ ਔਰ ਬਣਨਗੇ ਵੀ।
ਮਹਾਰਾਜ ਸਾਹਿਬ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਤੁਹਾਡਾ ਦੇਖ ਕਿਵੇਂ ਦੇਖ ਰਹੇ ਹੋ ਪੰਜਾਬ?
ਉਹ ਜਿੰਨਾ ਘੱਟ ਕਹਾਂ ਉਨਾ ਹੀ ਠੀਕ ਹੈ। ਉਹਨਾਂ ਦੀ ਕਾਰਗੁਜ਼ਾਰੀ ਕੁਝ ਹੋਈ ਨਹੀਂ ਤਾਂ ਮੈਂ ਕਹਾਂ ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ।
ਮਹਾਰਾਣੀ
ਜੋ ਵੀ ਹੈਗੀ ਹੈ।
ਲੁੱਟਾਂ ਖੋਹਾਂ, ਚੋਰੀਆਂ ਡਕੈਤੀਆਂ ਹੋ ਰਹੀਆਂ ਜੀ ਜਿਹੜੀਆਂ।
ਸਾਹਿਬਾ, ਜਿਸ ਤਰ੍ਹਾਂ ਕਿ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਅਧੀਨ ਤਾਂ ਤੁਸੀਂ ਸੜਕਾਂ ਬਣਵਾ ਸਕਦੇ ਹੋ, ਜਿਸ ਤਰ੍ਹਾਂ ਧੂੜ ਨੂੰ ਸੜਕ
ਟ੍ਰੇਨਾਂ ਦਾ।
ਹੁਣ ਨਹੀਂ ਮੈਂ ਬਣਵਾ ਸਕਦੀ, ਹੁਣ ਗਾਂਧੀ ਜੀ ਸਾਈਨ ਕਰਨਗੇ ਉਹਦੇ ਉੱਤੇ।
ਜਾਂਦੀ ਹੈ ਜੀ। ਨਹੀਂ, ਤੁਸੀਂ ਸਿਫਾਰਿਸ਼ ਕਰ ਸਕਦੇ,
ਹਾਂਜੀ, ਮੋਦੀ ਜੀ।
ਹਾਂ, ਜੋ ਮੈਨੇ ਕਰ ਸਕਦੀ ਸੀ ਮੈਨੇ ਕਰ,
ਸਿਫਾਰਿਸ਼ ਕਰ ਸਕਦੇ ਹੋ ਤੁਸੀਂ ਜੀ।
ਮੈਮ
ਸਿਫਾਰਿਸ਼ ਤਾਂ ਮੈਂ ਕਰ ਸਕਦੀ ਹਾਂ, ਪਰ ਉਹਦੇ ਉੱਤੇ ਸਾਈਨ ਕੋਈ ਵੀ ਐਮਪੀ ਹੋਏ ਕਿਸੇ ਪਾਰਟੀ ਦਾ, ਉਹਦੇ ਸਾਈਨ ਹੁੰਦੇ।
ਮੈਮ ਪਾਤੜਾਂ ਸ਼ਹਿਰ ਨੂੰ ਰੇਲ ਲਾਈਨ ਨਾਲ ਜੋੜਨ ਦਾ ਮੁੱਦਾ ਤੁਹਾਡੇ ਟਾਈਮ ਤੋਂ ਚੱਲ ਰਿਹਾ ਹੈ, ਇਹ ਅੱਗੇ ਵਧੂਗਾ ਜਾਂ?
ਉਹ ਉਹ ਮੈਂ ਉਹ ਮੈਂ ਲੈ ਕੇ ਜਾਊਂਗੀ। ਅਸੀਂ ਪਹਿਲੇ ਵੀ ਮੇਰੇ ਖਿਆਲ 'ਚ ਜਦ ਰਵਨੀਤ ਬਿੱਟੂ ਜੀ ਆਏ ਸੀ, ਉੱਥੋਂ ਪਾਤੜਾਂ ਦੇ ਬੰਦੇ ਵੀ ਆਏ ਸੀ, ਉਹਨਾਂ ਨੇ ਆਪਣਾ ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਸੀ। ਮੈਂ ਵੀ ਇੱਕ ਚਿੱਠੀ ਪਾਈ ਹੋਈ ਹੈ। ਤਾਂ ਦੇਖੋ ਹੁਣ ਆਪਾਂ ਉਹਦਾ ਜਵਾਬ ਆਏ ਜਾਂ ਕੁਛ ਹੋਏ, ਫਿਰ ਅਸੀਂ ਅੱਗੇ ਰੇਲ ਮੰਤਰੀ ਜੀ ਨਾਲ ਵੀ ਗੱਲ ਕਰਾਂਗੇ।
ਮਹਾਰਾਣੀ ਸਾਹਿਬਾ, ਜਿਸ ਤਰ੍ਹਾਂ ਕਿ ਤੁਹਾਡੀ ਇੱਕ ਨੌਜਵਾਨ ਲੀਡਰ ਹੈ ਮੈਡਮ ਕੰਗਣਾ ਜੀ, ਉਹਨਾਂ ਨੇ ਐਮਰਜੈਂਸੀ ਫਿਲਮ ਕੱਢੀ ਹੈ ਜੀ, ਉਹਦੇ ਤੇ ਕੀ ਪ੍ਰਤੀਕਰਮ ਹੈ ਤੁਹਾਡਾ ਜੀ?
ਦੇਖੋ, ਉਸ ਤੇ ਬਹੁਤ ਕੁਝ ਕਿਹਾ ਗਿਆ। ਅਬ ਜੋ ਗੱਲਾਂ ਕਿਸੇ ਨੂੰ ਠੇਸ ਪਹੁੰਚਾਉਂਦੀਆਂ ਨੇ, ਉਹ ਗੱਲਾਂ ਬਿਲਕੁਲ ਗਲਤ ਹੁੰਦੀਆਂ ਨੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਹਾਂਜੀ,
ਔਰ ਇਹਦੇ ਉੱਤੇ ਹੁਣ ਅੱਗੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਸੈਂਸਰ ਬੋਰਡ ਦੀ ਹੋਏ, ਗਵਰਨਮੈਂਟ ਦੀ ਹੋਏ, ਉਹ ਜੋ ਕਰਨਗੇ ਸਹੀ ਕਰਨਗੇ।
ਠੀਕ ਹੈ ਜੀ, ਧੰਨਵਾਦ।
ਮੰਨਾ ਰਾਮ ਹੈ ਜੀ ਮੇਰਾ ਨਾਮ।
ਠੀਕ ਹੈ, ਤੁਹਾਡੀ ਕੀ ਸਮੱਸਿਆ? ਅੱਜ ਮਹਾਰਾਣੀ ਪਰਨੀਤ ਕੌਰ ਜੀ ਇੱਥੇ ਪਹੁੰਚੇ ਨੇ, ਕੀ ਤੁਹਾਡੀ ਸਮੱਸਿਆਵਾਂ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹ ਕਹਿੰਦੇ ਵੀ ਮਹਾਰਾਣੀ ਵਰਗਾ ਕੈਂਡੀਡੇਟ ਠੀਕ ਹੈ ਵੀ ਜਿੱਤ ਨਹੀਂ ਸਕੀ, ਇਹਨਾਂ ਵਰਗਾ ਲੀਡਰ
ਸਾਨੂੰ ਜ਼ਿਲ੍ਹੇ ਪਟਿਆਲੇ 'ਚ, ਪੂਰੇ ਪੰਜਾਬ 'ਚ ਨਹੀਂ ਮਿਲਣਾ। ਜਿਹੜੇ ਅੱਜ ਧਰਮਵੀਰ ਗਾਂਧੀ ਜਿੱਤ ਕੇ ਭਾਵੇਂ ਕਾਂਗਰਸ ਵਗ ਗਏ ਨੇ, ਅਜੇ ਤੱਕ ਉਹਨਾਂ ਨੇ ਲੋਕਾਂ ਦਾ ਧੰਨਵਾਦ ਕਰਨ ਨਹੀਂ ਆਏ। ਇੱਕ ਐਸਾ ਲੀਡਰ ਮਹਾਰਾਣੀ ਪਰਨੀਤ ਕੌਰ ਜੀ ਨੇ, ਜਿਹੜੇ ਫੇਰ ਵੀ ਹਾਰਨ ਦੇ ਬਾਵਜੂਦ ਵੀ ਇਕੱਲੇ ਇਕੱਲੇ ਵਰਕਰ ਨੂੰ ਅੱਜ ਉਰੇ ਮਿਲ ਰਹੇ ਨੇ ਔਰ ਧੰਨਵਾਦ ਕਰ ਰਹੇ ਹਾਂ। ਅਸੀਂ ਤਨੋਂ ਮਨੋਂ ਦਿਲੋਂ ਮਹਾਰਾਣੀ ਪਰਨੀਤ ਕੌਰ ਜੀ ਦੇ ਨਾਲ ਹਾਂ।
ਠੀਕ ਹੈ, ਕੀ ਨਾਂ ਜੀ ਆਪਣਾ?
ਹਾਂਜੀ।
ਹਰਬੰਸ ਲਾਲ ਜੀ।
ਠੀਕ ਹੈ, ਤਾਂ ਅੱਜ ਮਹਾਰਾਣੀ ਪਰਨੀਤ ਕੌਰ ਜੀ ਇੱਥੇ ਪਹੁੰਚੇ ਨੇ ਪਾਤੜਾਂ ਵਿਖੇ, ਤੁਸੀਂ ਉਹਨਾਂ ਦਾ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਬਹੁਤ ਧੰਨਵਾਦ ਹੈ ਜੀ, ਸਾਡੇ ਹਲਕੇ ਖਾਤਰ ਬਹੁਤ ਵਧੀਆ ਨੇ, ਬਹੁਤ ਵਧੀਆ ਅੱਛਾ ਕੰਮ ਕਰ ਰਹੇ ਨੇ। ਇਹੋ ਜਿਹੀ ਪਾਰਟੀ ਨਾ ਲੀਡਰ ਸਾਨੂੰ ਮਿਲਣਾ ਕੋਈ ਨਾ ਮਿਲੇਗਾ ਗਾਹਾਂ ਨੂੰ। ਬਹੁਤ ਅਸੀਂ ਉਹਨਾਂ ਦਾ ਧੰਨਵਾਦ।
ਵੀ ਇੰਨੀ ਮੁਸ਼ਕਲ ਦਾ ਸਾਹਮਣਾ ਕਰਦੇ ਹੋਏ ਫਿਰ ਵੀ ਉਹਨੇ ਇਕੱਠ ਦੇ ਵਿੱਚ ਇੱਥੇ ਪਹੁੰਚੇ ਨੇ।
ਹਾਂਜੀ, ਅਸੀਂ ਬਹੁਤ ਵਰਕਰਾਂ ਨੇ ਸਾਥ ਦਿੱਤਾ, ਐਵੇਂ ਜਿਵੇਂ ਦਿੰਦੇ ਰਹਾਂਗੇ। ਔਖੇ ਸਮੇਂ ਦੇ ਵਿੱਚ ਸਾਨੂੰ ਕਿਸਾਨ ਬੂਥ ਵੀ ਨਹੀਂ ਲਾਉਣ ਦਿੰਦੇ, ਅਸੀਂ ਪੂਰਾ ਬੂਥ ਜੱਚ ਕੇ ਲਾਇਆ, ਪਾਰਟੀ ਦੀ ਮਦਦ ਕਰਦੇ ਰਹਾਂਗੇ ਅਸੀਂ।